ਕੀ ਹੋਇਆ ਅੱਜ ਬੇਟੇ ਤੇਰਾ?
ਹਾਂਜੀ।
ਕੀ ਹੋਇਆ ਕੀ ਆ?
ਹੋਇਆ, ਸੱਟਾਂ ਲੱਗੀਆਂ ਬੇਟੇ ਨੂੰ ਮੇਰੇ ਨੂੰ।
ਅੱਛਾ, ਕੀ ਖਾਲ ਸਾਰੀ ਗੱਲ ਦੱਸੋ ਨਾ। ਮੋੜ ਤੇ ਖਲੋਤੇ ਆ।
ਹੈਂ?
ਸਾਰੀ ਗੱਲ ਦੱਸੋ, ਕੀ ਹੋਇਆ ਕੀ ਆ?
ਅੱਛਾ, ਬਾਹਰ ਬੱਚੇ ਗਏ ਸੀ ਭਾਜੀ ਕੰਮ ਕਰਨ, ਚਲੋ ਉਹ ਲੜ ਪਏ।
ਹਾਂ ਹਾਂ ਹੂੰ
ਉਹ ਬਾਰ-ਬਾਰ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਇਹਨਾਂ ਨੇ ਬਾਅਦ ਚ ਬਹੁਤ ਝਗੜਾ ਕੀਤਾ, ਦਾਤਰ ਕਿਰਪਾਨਾਂ ਨਾਲ ਮੇਰੇ ਬੱਚਿਆਂ ਨੂੰ ਮਾਰ ਦਿੱਤਾ, ਮਰਿਆਂ ਨੂੰ ਚੁੱਕ ਕੇ ਲੈ ਗਏ, ਹਸਪੀਟਲ ਖੜਿਆ, ਥਾਣੇ ਖੜਿਆ।
ਹੂੰ ਹੂੰ
ਥਾਣੇ ਵਾਲੇ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਕਹਿੰਦੇ ਤੁਸੀਂ ਉੱਥੇ ਲੈ ਜਾਓ, ਹਸਪੀਟਲ ਖੜਿਆ। ਉੱਥੇ ਹਸਪੀਟਲ ਵਾਲਿਆਂ ਨੇ ਮਾੜੀ ਮੋਟੀ ਪੱਟੀ ਕਰਤੀ, ਮਾੜੀ ਮੋਟੀ ਦਵਾਈ ਦੇਤੀ, ਉਹਨਾਂ ਨੇ ਪੈਸੇ ਖਾ ਲਏ। ਉਹਨਾਂ ਨੇ ਮੇਰੇ ਬੱਚਿਆਂ ਦਾ ਕੋਈ ਇਲਾਜ ਨਹੀਂ ਕੀਤਾ, ਕੁਛ ਨਹੀਂ ਕੀਤਾ ਹੈਗਾ।
ਹੁਣ ਧਰਨਾ ਕਾਹਦੇ ਲਈ ਲਾਇਆ ਤੁਹਾਂ?
ਹਾਂਜੀ।
ਧਰਨਾ ਕਾਹਦੇ ਲਈ ਲਾਇਆ?
ਧਰਨਾ ਇਸ ਵਾਸਤੇ, ਸਾਡਾ ਕੋਈ ਸੁਣਾਈ ਨਹੀਂ ਹੋਈ, ਕੋਈ ਸਾਡਾ ਇਲਾਜ ਨਹੀਂ ਹੋਇਆ, ਕੁਛ ਨਹੀਂ ਹੋਣ ਡਿਆ ਸਾਡਾ ਇੱਥੇ। ਕੱਲ੍ਹ ਦੇ ਅਸੀਂ ਆਏ, ਸਾਡੇ ਬੱਚਿਆਂ ਨੂੰ ਗੋਲੀ ਤੱਕ ਨਹੀਂ ਦਿੱਤਾ, ਟੀਕਾ ਤੱਕ ਨਹੀਂ ਲਾਇਆ। ਮੇਰੇ ਬੱਚੇ ਅਸਰ ਡਾਕਟਰਾਂ ਨੇ ਹਸਪੀਟਲ ਇੱਥੇ ਜਿਹੜੇ ਆ ਸਰਕਾਰੀ ਹਸਪੀਟਲ ਵਿੱਚ।
ਕਿਹਨੇ ਨਹੀਂ ਦਿੱਤਾ? ਕਿਹੜਾ ਡਾਕਟਰ ਹੈ? ਕੀ ਕੀ ਨਾਂ ਕੀ ਉਹਦਾ? ਅੱਛਾ, ਠੀਕ ਹੈ। ਹੁਣ ਮੰਗ ਕੀ ਕਰਦੇ ਜੇ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਜੇ?
ਮੰਗ ਇਹ ਕਰਦੇ ਆ ਕਿ ਉਹਨਾਂ ਦਾ ਇਲਾਜ ਆ। ਵੇਖੋ ਆ ਜੋ ਇਹਦੀ ਬੇਟੀ ਨਿੱਕੀ ਜੀ ਜੋ ਇਹਨੂੰ ਫੜ ਪੈਲੀ ਚ ਵਿੱਚ ਸੁੱਟਿਆ ਨੂੰ ਬੇਟੀ
ਵਿੱਚ ਲੱਤਾਂ ਮਾਰੀਆਂ ਢਿੱਡ 'ਚ, ਆ ਬੱਚੇ ਨੂੰ ਪੈਲੀ 'ਚ ਸੁੱਟਿਆ।
ਕੀ ਹੋਇਆ ਕੀ ਆ? ਆ ਬੋਲੋ ਬੀਬੀ, ਕੀ ਹੋਇਆ ਸਰ?
ਆ ਬੇਟੀ ਸਾਡੇ ਘਰੇ, ਸਾਰੇ ਭਰਾ ਮੇਰੇ ਹੈ ਨਹੀਂ ਘਰੇ, ਆਣ ਕੇ ਮੇਰੇ ਹੱਥੀ ਪੈ ਗਏ, ਮੇਰੇ ਵਾਲਾਂ ਤੇ ਫੜ ਕੇ ਤੂੰ ਆ ਮੇਰੀ ਬੇਟੀ ਜੋ ਅੱਠ ਮਹੀਨਿਆਂ ਦੀ ਫੜ ਕੇ ਨਾ ਵਾਹਨ ਚ ਸੁੱਟੀ ਬੜੀ ਜ਼ੋਰ ਦੀ, ਇਹਦੇ ਸਾਰਾ ਰੋੜ ਪਿਆ ਸਿਰ 'ਚ ਸੱਟ।
ਹੂੰ
ਮੈਂ ਰਮਦਾਸ ਪੁਲਿਸ ਸਟੇਸ਼ਨ ਗਈ ਸੀ, ਸੱਟਾਂ ਵਿਖਾ ਪੁਰਾ ਦੇ ਸੱਟਾਂ ਵਿਖਾਈਆਂ ਆਪਣੀ ਬੇਟੀ ਦੀਆਂ, ਪਰ ਸਾਨੂੰ ਇਨਸਾਫ ਨਹੀਂ ਮਿਲਿਆ ਕਿਤੇ ਵੀ।
ਕੋਈ ਕਾਰਵਾਈ ਨਹੀਂ ਜੋ ਕੀਤੀ। ਸਾਡੇ ਭਰਾ ਮਰਦੇ ਪਏ, ਉੱਥੇ ਵੀ ਨਹੀਂ ਸਾਡੀ ਕੋਈ ਸੁਣਵਾਈ ਹੋਈ।
ਭਰਾ ਸਾਡੇ ਪੈਸੇ ਲਏ ਉਹਨਾਂ ਨੇ, ਕੰਪਲੇਨ ਆਈ।
ਖਾਲੀ ਆ।
ਕੋਈ ਨਹੀਂ ਜੋ ਆਦੀ ਹੈਗੀ, ਕੋਈ ਨਹੀਂ ਜੋ ਆ ਗਈ।
ਇਹਨਾਂ ਨੇ ਇੱਕ ਨੂੰ ਵੀ ਇਹਨਾਂ ਕਈਆਂ ਨੂੰ
ਸੁਣਾਈ ਨਹੀਂ ਜੋ ਕੀਤੀ ਸਾਡੀ, ਸੁਣਾਈ ਨਹੀਂ ਜੋ ਕੀਤੀ।
ਕੰਪਲੇਨ ਸਰ ਅਸੀਂ ਲਿਖਾਉਂਦੇ ਆ ਤੇ ਗੱਲ ਉਹਨਾਂ ਦੀ ਹੁੰਦੀ ਆ।
ਭਾਜੀ, ਸੱਟ ਲਾਈ ਆ ਉਹਦੀ ਘਰ ਦੀ ਦੇ ਘਰ ਵੀ ਅੱਠਵਾਂ ਮਹੀਨਾ ਲੱਗਾ। ਚੱਲ ਬੀਬੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲੈ ਰੈਫਰ ਕਰਤਾ।
ਕੱਲ ਦਾ ਫੋਨ ਨਹੀਂ ਡਿਆ।
ਕੱਲ ਪਰਸੋਂ ਹੋਇਆ ਝਗੜਾ ਤੇ ਇਹਨਾਂ ਕੱਲ ਫੇਰ ਫੋਨ ਲਾ ਦਿੱਤੀਆਂ ਇਹਨਾਂ
ਕੱਲ ਦਾ ਗਿਆ ਨਹੀਂ ਮੁੰਡਾ ਸਵੇਰ ਦਾ ਹੀ।
ਕਾਹਦੀ ਕਹਿੰਦੇ ਕੇਅਰ ਨਹੀਂ ਕੀਤੀ ਇਹਨਾਂ ਬੱਚਿਆਂ ਦੀ।
ਇਹਨਾਂ ਨੇ ਐਨ ਟਾਈਮ ਤੇ ਸਾਨੂੰ ਕਹਿ ਦਿੱਤਾ ਵੀ ਤੁਸੀਂ ਨਾ ਹੁਣ ਇਹਨੂੰ ਲੈ ਜਾਓ। ਬਸ ਇਹੋ ਹੀ ਗੱਲ ਕਰੀ ਜਾਂਦੇ ਵੀ ਤੁਸੀਂ ਲੈ ਜਾਓ। ਚੌਵੀ ਘੰਟੇ ਹੋ ਗਏ ਬੱਚੇ ਨੂੰ ਕੱਲ੍ਹ ਦਾ। ਚੌਵੀ ਘੰਟੇ ਤੋਂ ਉੱਪਰ ਹੋ ਗਏ ਨੇ। ਹੁਣ ਤੁਸੀਂ ਟਾਈਮ ਵੇਖ ਲਓ, ਕੱਲ ਸਵੇਰੇ ਅੱਠ ਵਜੇ ਤੋਂ ਹੁਣ ਅੱਠ ਵਜੇ ਤੋਂ ਕੀ ਟਾਈਮ ਹੋਣ ਡਿਆ।
ਇਹਨਾਂ ਕੇਅਰ ਨਹੀਂ ਕੀਤੀ ਡਾਕਟਰਾਂ ਨੇ ਇਹਨਾਂ ਦੀ।
ਕੀ ਹੋਇਆ ਕੀ ਬੀਬੀ, ਦੱਸ ਯਾਰ, ਕੀ ਹੋਇਆ ਕੀ ਹੋਇਆ, ਦੱਸ।
ਆਹ ਵੇਖੋ, ਦੋ ਵੱਜ ਗਏ ਜੇ ਤੇ ਕੱਲ ਸਵੇਰੇ ਅੱਠ ਵਜੇ
ਬਾਜੀ ਇਹਨਾਂ ਕੱਲ੍ਹ ਦੀ ਕੇਅਰ ਨਹੀਂ ਕੀਤੀ ਸਾਡੇ ਬੱਚੇ ਦੀ ਹੈ।
ਹਾਂ ਹਾਂ
ਜਨਾਨੀ ਵੀ ਤਾਂ ਖੁਦ ਮਾਂ
ਇੱਕ ਜਨਾਨੀ ਦੇ ਬੱਚੇ ਦੀ ਮਾਂ ਬਣਨ ਵਾਲੀ ਫੇਰ ਹੈ, ਉਹਨਾਂ ਦੀ ਕੇਅਰ ਕਿਉਂ ਨਹੀਂ ਹੋਣ ਦੀ? ਹੁਣ ਇਹਨਾਂ ਪੈਰ ਤੇ ਜਵਾਬ ਦੇਣ ਡਿਆ, ਪਿਓ ਹੈ ਨਹੀਂ ਸਿਰ ਤੇ ਇਹਨਾਂ ਦਾ।
ਇਹਨਾਂ ਦਾ ਪਿਓ ਹੈ ਨਹੀਂ ਘਰ, ਇਹਨਾਂ ਦਾ ਪਿਓ ਵੀ ਹੈ ਨਹੀਂ ਇਹਨਾਂ ਦੇ ਸਿਰ ਤੇ।
ਇਹਨਾਂ ਵਾਸਤੇ ਕੀ ਕੀਤਾ ਜਾਏਗਾ ਹੈ?
ਅਸੀਂ ਤੇ ਇਹੋ ਹੀ ਸਾਰੀਆਂ ਜਿਹੜੀਆਂ ਹੈਗੀਆਂ ਵਾ।
ਹੁਣ ਚਾਚੇ ਤਾਏ ਆ ਤਾਂ ਦੂਰੋਂ ਦੂਰ ਰਹਿੰਦੇ ਆ, ਉਹ ਕਿੰਨਾ ਕੁ ਚੱਲ ਕੇ ਆਉਣਗੇ?
ਬੇੜਾ ਕਰਕੇ ਇਹਨਾਂ ਨੇ ਕਿਤਾ ਵੇਖੋ ਕੀ ਹਾਲ ਇਹਦਾ, ਕੁਝ ਹਾਲ ਹੈ ਇਹਨਾਂ ਦਾ।
ਆ ਵੇਖੋ ਸਾਡੇ ਬੱਚੇ ਦੇ ਹਾਲਾਤ।
ਕੀ ਕਰਦੇ ਨਹੀਂ,
ਹਾਂਜੀ,
ਹਾਂਜੀ,
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਸਾਡੀ ਇਨਸਾਫ ਹੀ ਹੋਵੇ, ਸਾਡੇ ਬੱਚਿਆਂ ਨਾਲ ਇਨਸਾਫੀ ਹੋਵੇ, ਇਹਨਾਂ ਨੂੰ ਇਨਸਾਫ ਮਿਲੇ ਇਹਨਾਂ ਨੂੰ।
ਸਾਡੇ ਸਾਡੇ ਪੁੱਤ ਠੀਕ ਕਰ ਦੇਣ, ਸਾਡੇ ਬੱਚਿਆਂ ਨੂੰ ਇਨਸਾਫ ਹੋਵੇ, ਇਨਸਾਫ ਮਿਲੇ ਇਹਨਾਂ ਦਾ।
ਆਹ ਵੇਖੋ ਬੱਚੇ ਦਾ ਕੋਈ ਹਾਲ ਜੇ, ਦੇਖੋ ਇਹਦਾ ਕੋਈ ਹਾਲ ਹੈ, ਸੁੱਜ ਨਹੀਂ ਆਉਂਦੀ ਜੇ ਤੇ ਵੱਡੀਆਂ ਦੇ ਦੇ ਕੇ ਪਈ ਜਾਂਦੇ ਆ, ਵੱਡੀਆਂ ਦੇ ਦੇ ਸਾਡੇ ਬੱਚਿਆਂ ਦਾ ਬੇੜਾ ਗਰਕ ਕਰ ਦਿੱਤਾ ਜੇ।
ਹੈਂ, ਆ ਵੇਖੋ, ਵੇਖੋ ਇਹਨਾਂ ਦੇ ਹਾਲਾਤ ਸਾਡੇ ਬੱਚਿਆਂ ਦੇ ਵੇਖੋ।
ਸਾਡੀ ਕੋਈ ਸੁਣਵਾਈ ਨਹੀਂ ਜੇ ਕਰਦੇ, ਸਾਡੀ ਕੋਈ ਸੁਣਵਾਈ ਨਹੀਂ ਜੇ ਸਾਡੀ। ਸਾਡੇ ਬੱਚਿਆਂ ਦਾ ਬੇੜਾ ਗਰਕ ਕਰ ਦਿੱਤਾ ਇਹਨਾਂ ਨੇ।
ਇਹ ਤੁਹਾਡੇ ਕੋਲ ਕਹਿੰਦੇ ਤੁਸੀਂ ਟਰੀਟਮੈਂਟ ਨਹੀਂ ਕੀਤਾ।
ਮਰੀਜ਼ ਹੈਡ ਇੰਜਰੀ ਦਾ ਸੀ, ਉਹਦਾ ਸਾਰਾ ਟਰੀਟਮੈਂਟ ਉਹਦਾ ਐਕਚੁਅਲੀ ਰਮਦਾਸ ਤੋਂ ਰੈਫਰ ਹੋਇਆ ਸੀ।
ਜੀ।
ਉਹਨੂੰ ਸੀ ਟੀ ਸਕੈਨ ਦੀ ਲੋੜ ਸੀ, ਰਮਦਾਸ ਵਾਲਿਆਂ ਨੇ ਇੱਥੇ ਅਜਨਾਲੇ ਭੇਜ ਦਿੱਤਾ, ਜਦ ਕਿ ਜਿੱਥੇ ਇੱਥੇ ਸੀ ਟੀ ਸਕੈਨ ਦੀ ਫੈਸਿਲਿਟੀ ਨਹੀਂ, ਨਾ ਹੀ ਸਾਡੇ ਕੋਲੋਂ ਮੈਡੀਕਲ ਸਪੈਸ਼ਲਿਸਟ ਹੈ।
ਹੂੰ
ਅਤੇ ਉਹ ਮਰੀਜ਼ ਅਸੀਂ ਰੱਖਿਆ ਜਦ ਤੱਕ ਸਾਨੂੰ ਲੱਗਿਆ ਠੀਕ ਹੈ। ਜਦੋਂ ਲੱਗਿਆ ਕਿ ਬਈ ਉਹਦਾ ਕੰਮ ਵਿਗੜ ਰਿਹਾ, ਅਸੀਂ ਉਹਨੂੰ ਰੈਫਰ ਕਰਨ ਦਾ, ਜੋ ਈ ਐਮ ਓ ਨੇ ਮੈਨੂੰ ਰਿਪੋਰਟ ਦਿੱਤੀ ਹੈ, ਰੈਫਰ ਕਰਨ ਦਾ ਅਸੀਂ ਕਰਤਾ। ਅਸੀਂ ਸਿਵਲ ਸਰਜਨ ਨੂੰ ਸਾਰਾ ਐਕਸਪਲੇਨ ਕੀਤਾ, ਐਸ ਐਮ ਓ ਰਮਦਾਸ ਨੂੰ ਵੀ ਬੁਲਾਇਆ ਕਿ ਤੁਹਾਡੇ ਐਮ ਓਜ਼ ਗਲਤ ਕਰ ਰਹੇ ਹੈ, ਜਿਹੜਾ ਕੇਸ ਹਾਇਰ ਸੈਂਟਰ 'ਤੇ ਰੈਫਰ ਹੋਣਾ ਚਾਹੀਦਾ ਉਹ ਅਜਨਾਲੇ ਹੋ ਰਹੇ ਹੈ। ਪਰਚੇ ਲੁੱਕ ਕੇ ਵੀ ਕੱਟੇ ਜਾਂਦੇ, ਪਰਚੇ ਮਜੀਠੇ ਵੀ ਕੱਟੇ ਜਾਂਦੇ ਹੈ, ਪਰ ਇੱਕ ਰਮਦਾਸ ਦੇ ਹੀ ਕਿਉਂ ਟਰੀਟਮੈਂਟ ਲਈ ਇੱਥੇ ਆ ਰਹੇ ਹੈ, ਜਦ ਕਿ ਇਹਨਾਂ ਨੂੰ ਸਿਰਫ ਸਿਰਫ ਫੈਸਿਲਿਟੀ ਐਕਸਰੇ ਦੀ ਦਿੱਤੀ ਗਈ ਹੈ ਕਿ ਐਕਸਰੇ ਕਰਵਾਓ ਆਪਣੇ, ਕਿਉਂਕਿ ਐਕਸਰੇ ਇਹਨਾਂ ਦੇ ਜਿਹੜੇ ਹੈਗੇ ਆ ਉਹ ਇਹਨਾਂ ਦਾ ਪਲਾਂਟ ਖਰਾਬ ਹੈ ਅਤੇ ਉਹ ਐਕਸਰੇ ਇਹਨਾਂ ਨੂੰ ਕਰਨ ਦਾ ਮਤਲਬ ਕਿ ਫੈਸਿਲਿਟੀ ਇੱਥੇ ਮੈਡਮ ਸਾਡੇ ਸੀ ਐਸ ਮੈਡਮ ਨੇ ਕਿਹਾ ਕਿ ਇਹਨਾਂ ਦੇ ਐਕਸਰੇ ਹੋਣੇ ਚਾਹੀਦੇ ਆ।
ਪੇਸ਼ੈਂਟ ਕਦੋਂ ਆਇਆ ਤੁਹਾਡੇ ਕੋਲ ਤੇ ਕਦੋਂ ਤੁਸੀਂ ਰੈਫਰ ਕੀਤਾ?
ਪੇਸ਼ੈਂਟ ਜਿਹੜਾ ਈ ਐਮ ਓ ਹੈ ਔਨ ਡਿਊਟੀ, ਉਹੀ ਦੱਸ ਸਕਦਾ, ਉਹ ਚਲਾ ਗਿਆ। ਮੇਰੇ ਕੋਲੋਂ ਜਦੋਂ ਆਇਆ, ਮੈਂ ਫਟਾਫਟ ਉਹਦੀ ਸਾਰੀ ਟਰੀਟਮੈਂਟ, ਡਾਕਟਰ ਆਪਣੇ ਜਿਹੜੇ ਐਨਸਥੈਟਿਸਟ ਉਹ ਸਿਜ਼ੇਰੀਅਨ ਕਰਾ ਰਹੇ ਸੀ। ਸਾਡੇ ਕੋਲ ਇੱਕੋ ਹੀ ਇੱਕੋ ਸਪੈਸ਼ਲਿਸਟ ਹੁੰਦਾ, ਮੈਡੀਕਲ ਸਪੈਸ਼ਲਿਸਟ ਸਾਡੇ ਕੋਲੋਂ ਕੋਈ ਵੀ ਨਹੀਂ ਹੈ, ਅਤੇ ਸਾਡੇ ਕੋਲੋਂ ਇੱਕ ਐਨਸਥੈਟਿਸਟ ਹੈਗਾ, ਉਹਨੂੰ ਮੈਂ ਆਪਰੇਸ਼ਨ ਛੁਡਾ ਕੇ, ਐਨਸਥੀਸੀਆ ਛੁਡਾ ਕੇ ਮੈਂ ਕਿਹਾ ਛੱਡ, ਤੂੰ ਪਹਿਲੇ ਆ ਕੇ ਇਸ ਪੇਸ਼ੈਂਟ ਨੂੰ ਦੇਖ। ਅਤੇ ਤਿੰਨ ਘੰਟੇ ਤੋਂ ਜੀ ਨਾ ਸਾਡਾ ਕੇਸ ਹੈ, ਨਾ ਅਸੀਂ ਮਤਲਬ ਕਿ ਉਹਨੂੰ ਮਤਲਬ ਕਿ ਉਹਦਾ ਪਰਚਾ ਕੱਟਿਆ, ਨਾ ਕੁਛ ਕੱਟਿਆ। ਅਤੇ ਫਿਰ ਮੈਂ ਸੀ ਐਸ ਮੈਡਮ ਨੂੰ ਕਿਹਾ ਹੈਗਾ ਕਿ ਵੀ ਸਾਨੂੰ ਅਨਨੈਸੈਸਰੀ ਰੈਫਰਲ ਆ ਰਿਹਾ ਅਜਨਾਲੇ ਤੋਂ, ਉਹਦੇ ਤੋਂ ਰਮਦਾਸ ਤੋਂ, ਅਤੇ ਅਸੀਂ ਚਿੱਠੀ ਵੀ ਕੱਢਤੀ ਹੈ ਅਤੇ ਇਹ ਰਮਦਾਸ ਦੇ ਐਸ ਐਮ ਓ ਨੂੰ ਮੈਡਮ ਨੇ ਭੇਜਿਆ ਕਿ ਟੂ ਟੈਕਲ the situation, ਕਿਉਂਕਿ ਸਾਡੇ ਕੋਲੋਂ ਤਾਂ ਉਹ ਕੰਟਰੋਲ ਨਹੀਂ ਆ ਰਹੇ ਸੀ।